ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ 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 ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਲਾਲ ਸਿੰਘ ਜੀ ਬਰਾਕਤ, ਸੰਤ ਜੀ ਕੈਨੇਡੀਅਨ ਦੋ ਕਿਰਪਾਨਾਂ ਵਾਲਿਆਂ ਦੀ ਸਾਲਾਨਾ ਮਿੱਠੀ ਪਿਆਰੀ ਯਾਦ ਗੁਲਾਮ ਦੀਨ ਸਟੇਜ ਤੇ ਨਗਰ ਕੀਰਤਨ ਦੇ ਰੂਪ ਦੇ ਵਿੱਚ ਸਮੁੱਚੀਆਂ ਸੰਗਤਾਂ ਗੁਰੂ ਨਾਨਕ ਨਾਮ ਲੇਵਾ ਗੁਰੂ ਜਸ ਕਰਦੀਆਂ, ਸਰਵਣ ਕਰਦੀਆਂ ਇੱਥੇ ਪਹੁੰਚੀਆਂ ਹਨ। ਬੇਨਤੀ ਹੈ ਕਿ ਹੁਣ ਸਭ ਤੋਂ ਪਹਿਲਾਂ ਦੋ ਕਵਿਤਾਵਾਂ ਬਾਬਾ ਲਾਲ ਸਿੰਘ ਜੀ ਭਿੰਡਰ ਆਪ ਜੀ ਦੇ ਸਨਮੁਖ ਸਰਵਣ ਕਰਾਉਣਗੇ। ਉਹਨਾਂ ਬੀਬੀਆਂ ਦਾ ਢਾਡੀ ਜਥਾ ਗੁਰੂ ਜਸ ਗਾਇਨ ਕਰੇਗਾ। ਉਪਰੰਤ ਸਾਹੋਕਿਆਂ ਵਾਲਾ ਭਾਈ ਸਾਹਿਬ ਭਾਈ ਜਗਦੇਵ ਸਿੰਘ ਜੀ ਕਵੀਸਰੀ ਜਥਾ ਸਾਹੋਕਿਆਂ ਵਾਲਿਆਂ ਦਾ ਆਪ ਜੀ ਨੂੰ ਗੁਰੂ ਜਸ ਸਰਵਣ ਕਰਾਏਗਾ। ਤਕਰੀਬਨ 6:30 ਵਜੇ ਤੱਕ ਇਸ ਸਟੇਜ ਤੇ ਦੀਵਾਨ ਸਜਣਗੇ। ਕੱਲ੍ਹ ਨੂੰ ਦੀਵਾਨ ਦਾ ਵੇਰਵਾ ਇਸ ਪ੍ਰਕਾਰ ਹੈ ਕਿ ਸਵੇਰੇ ਅੱਜ ਜੋ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਹੋਏ ਹਨ, ਤਿੰਨਾਂ ਦੇ ਮੱਧ ਭਾਗ ਦੇ ਭੋਗ ਉਪਰੰਤ ਗੁਰਬਾਣੀ ਕੀਰਤਨ ਅਤੇ ਕਥਾ ਵਿਚਾਰਾਂ ਸਤਿਕਾਰਯੋਗ ਗਿਆਨੀ ਭਗਵਾਨ ਸਿੰਘ ਜੀ ਅਤੇ ਭਾਈ ਸਰਬਜੀਤ ਸਿੰਘ ਜੀ ਲੁਧਿਆਣਾ, ਗਿਆਨੀ ਨਿਰਮਲ ਸਿੰਘ ਜੀ ਧੂਰਕੋਟ ਅਤੇ ਢਾਡੀ ਜਥਾ, ਕਵੀਸਰੀ ਜਥਾ, ਇਸ ਤਰ੍ਹਾਂ ਸਾਰਾ ਦਿਨ ਦੀਵਾਨ ਸਜਣਗੇ। 1 ਮਾਰਚ ਨੂੰ, ਪਰਸੋਂ ਨੂੰ ਰਖਵਾਏ ਗਏ ਸ੍ਰੀ ਅਖੰਡ ਪਾਠਾਂ ਸਾਹਿਬਾਂ ਦੇ ਭੋਗ ਪਾਏ ਜਾਣਗੇ। ਉਪਰੰਤ ਕਥਾ ਵਿਚਾਰ, ਗੁਰਬਾਣੀ ਅਤੇ ਸਾਰਾ ਹੀ ਦਿਨ ਤਕਰੀਬਨ ਬਾਅਦ ਦੁਪਹਿਰ ਤੱਕ ਦੀਵਾਨ ਸਜਣਗੇ, ਜਿਨ੍ਹਾਂ ਦੇ ਵਿੱਚ
ਨਹੀਂ ਲਾਈ, ਵਿੱਚ ਲੱਗੀ ਰਹੀ।
ਗਿਆਨੀ ਨਿਰਮਲ ਸਿੰਘ ਜੀ ਧੂਰਕੋਟ ਵਾਲੇ ਹਾਜ਼ਰੀ ਭਰਨਗੇ ਅਤੇ ਕਵੀਸਰੀ ਜਥਾ, ਢਾਡੀ ਜਥਾ ਆਪ ਜੀ ਨੂੰ ਗੁਰੂ ਜਸ ਸਰਵਣ ਕਰਾਉਣਗੇ। ਤਨ ਮਨ ਧਨ ਦੇ ਨਾਲ ਸੇਵਾਵਾਂ ਕਰਕੇ ਲਾਹੇ ਪ੍ਰਾਪਤ ਕਰਨੇ।
ਇਸ ਸਮੇਂ ਦੂਸਰੀ ਬੇਨਤੀ ਹੈ ਕਿ ਗੁਰੂ ਰਾਮਦਾਸ ਮਹਾਰਾਜ ਜੀ ਦੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਲੰਗਰਾਂ ਦੀਆਂ ਸੇਵਾਵਾਂ ਜੋ ਕਿ 7 ਮਾਰਚ ਨੂੰ ਹੋਣੀਆਂ ਹਨ, 6 ਮਾਰਚ ਨੂੰ ਸੰਗਤਾਂ, 5 ਮਾਰਚ ਤੱਕ ਸਮੁੱਚੀਆਂ ਸੰਗਤਾਂ ਪ੍ਰਤੀ ਬੇਨਤੀ ਹੈ ਕਿ ਰਸਦਾਂ, ਵਸਦਾਂ ਅਤੇ ਹੋਰ ਸੇਵਾਵਾਂ ਗੁਰਦੁਆਰਾ ਸਾਹਿਬ ਪਹੁੰਚਾਉਣ ਦੀ ਕਿਰਪਾਲਤਾ ਕਰਨੀ ਜੀ। ਅੰਮ੍ਰਿਤ ਸੰਚਾਰ ਹੋਵੇਗਾ। ਅੰਮ੍ਰਿਤ ਅਭਿਲਾਖੀ ਸੱਜਣ ਮਾਈ ਭਾਈ ਆਪਣੇ ਨਾਮ ਜੋੜਾ ਘਰ ਦੇ ਸੇਵਾਦਾਰਾਂ ਪਾਸ ਲਿਖਵਾ ਦੇਣ, ਤਾਂ ਕਿ ਲਾਹੇ ਪ੍ਰਾਪਤ ਕਰਨ, ਆਪਣਾ ਜੀਵਨ ਸਫਲ ਕਰਨ। ਆਓ ਹੁਣ ਆਪਾਂ ਬਾਬਾ ਲਾਲ ਸਿੰਘ ਜੀ ਭਿੰਡਰ, ਉਹਨਾਂ ਪਾਸੋਂ ਦੋ ਕਵਿਤਾਵਾਂ ਸਰਵਣ ਕਰਕੇ ਲਾਹੇ ਪ੍ਰਾਪਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।